ਆਹ ਡੱਬੇ ਦੇ ਵਿੱਚ ਬਾਈ ਜੀ ਇਸ ਕੰਡੀਸ਼ਨ ਦੇ ਵਿੱਚ ਜਿਹੜਾ ਆਲੂ ਬੁਖਾਰਾ ਹੈ, ਆ ਤੁਹਾਨੂੰ ਦਿਖਾ ਦਈਏ ਵੀ ਇਸ ਤਰ੍ਹਾਂ ਜਿਹੜਾ ਟਮਾਟਰ ਵਾਂਗੂ ਇਹ ਗਦਰਾ ਹੋਊਗਾ। ਤੁਹਾਨੂੰ ਦਿਖਾ ਦਈਏ ਵੀ ਜਿਹੜਾ ਇਸ ਕੰਡੀਸ਼ਨ ਦੇ ਵਿੱਚ ਆ ਗਿਆ, ਆਹ ਤਾਂ ਹਜੇ ਤਿਆਰ ਹੋਇਆ ਪਿਆ ਮਿਲੂਗਾ। ਜਿਵੇਂ ਆ ਗੁਲਾਬ ਜਾਮਣ ਦੀਂਦੀ ਐ, ਇਸੇ ਤਰ੍ਹਾਂ ਹੀ ਆਲੂ ਬੁਖਾਰਾ ਦਿਸੂਗਾ ਵਿੱਚ। ਆ ਜਿਹੜਾ ਲੂੰ ਆ ਉਵੇਂ ਲੂੰ ਆਊਗਾ। ਇਹਦੇ ਤੇ ਜਿਹੜਾ ਫਰੂਟ ਆਇਆ ਉਹ ਵੀ ਅੱਜ ਤੁਹਾਨੂੰ ਦਿਖਾਵਾਂਗੇ, ਬੂਟੇ ਕਿੱਥੋਂ ਮਿਲਦੇ ਆ ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਆ ਤੁਹਾਨੂੰ ਦਿਖਾ ਦਈਏ ਫਰੂਟ ਜਿਹੜਾ ਇਹ ਬਣਿਆ ਪਿਆ ਸੀ। ਆਹ ਨੇਰੀਆਂ ਨੇ ਬਾਈ ਐ ਥੱਲੇ ਬਹੁਤ ਇਹਦਾ ਨੁਕਸਾਨ ਕੀਤਾ। ਆ ਤੁਸੀਂ ਢੇਰੀਆਂ ਦੇਖ ਸਕਦੇ ਹੋ, ਪਹਿਲਾਂ ਦਾ ਡਿੱਗਿਆ ਹੋਇਆ ਮਾਲ ਆ ਤੇ ਇਹ ਇਸ ਤਰ੍ਹਾਂ ਵੀ ਰੰਗ ਜਿਹਾ ਫੜ ਗਿਆ ਹੁਣ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤਾਂ ਆਪਾਂ ਤੁਹਾਨੂੰ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਵੀਡੀਓ ਪਾਈ ਸੀ ਆਲੂ ਬੁਖਾਰੇ ਦੇ ਬਾਗ ਦੀ, ਜਿਹੜੇ ਆਪਣੇ ਤਕਰੀਬਨ ਕੋਈ ਸੌ ਸਵਾ ਸੌ ਬੂਟਾ ਲੱਗਾ ਹੋਇਆ। ਇਹਦੇ ਤੇ ਜਿਹੜਾ ਫਰੂਟ ਆਇਆ ਉਹ ਵੀ ਅੱਜ ਤੁਹਾਨੂੰ ਦਿਖਾਵਾਂਗੇ, ਬੂਟੇ ਕਿੱਥੋਂ ਮਿਲਦੇ ਆ ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕੀ ਕੀ ਕਰਨਾ ਪਊਗਾ ਉਸ ਬਾਰੇ ਵੀ ਜਾਣਕਾਰੀ ਦੇਵਾਂਗੇ। ਪਹਿਲਾਂ ਗੱਲ ਕਰਾਂਗੇ ਜੀ ਆਪਾਂ ਬੂਟਿਆਂ ਦੀ। ਆਜੋ ਤੁਹਾਨੂੰ ਪਹਿਲਾਂ ਤਾਂ ਬੂਟੇ ਵਿਖਾ ਦਈਏ ਜੀ ਜਿਹੜੇ ਆਪਣੇ ਲੱਗੇ ਵੇ ਆ। ਇਹ ਸਾਰਾ ਆਲੂ ਬੁਖਾਰਾ ਲੱਗਾ ਹੋਇਆ ਜੀ, ਪੰਜ ਬੂਟਿਆਂ ਮਗਰ ਇੱਕ ਬੂਟਾ ਇਹਦੇ ਜਿਹੜਾ ਲੂਚੇ ਦਾ ਲੱਗਦਾ। ਬੂਟੇ ਜਿਹੜੇ ਆ ਜੀ ਇਹ ਹੈਗੇ ਆ ਜੀ ਯੂਨੀਵਰਸਿਟੀ ਲੁਧਿਆਣੇ ਦੇ, ਤੇ ਜਿਹੜਾ ਲਾਉਣ ਦਾ ਸਮਾਂ ਉਹ ਹੈਗਾ ਜੀ ਇਹਦਾ ਆਪਣਾ ਜਨਵਰੀ ਦੇ ਦੂਜੇ ਹਫ਼ਤੇ ਦਾ। ਤੁਹਾਨੂੰ ਜਦੋਂ ਵੀ ਕੋਈ ਬੂਟੇ ਲੈਣੇ ਆ ਤਾਂ ਦੂਜੇ ਹਫ਼ਤੇ ਜਨਵਰੀ ਦੇ ਤੁਸੀਂ ਬੂਟੇ ਉੱਥੋਂ ਲੈ ਸਕਦੇ ਹੋ। ਜੇ ਜ਼ਿਆਦਾ ਬੂਟੇ ਲੈਣੇ ਆ ਤਾਂ ਤੁਹਾਨੂੰ ਕੋਈ ਐਪਲੀਕੇਸ਼ਨ ਵਗੈਰਾ ਦੇਣੀ ਪਊਗੀ। ਜੇ ਤੁਸੀਂ ਘਰ ਵਾਸਤੇ ਕੋਈ ਦੋ, ਚਾਰ, ਪੰਜ, ਦਸ ਬੂਟੇ ਲੈਣੇ ਆ, ਉਹ ਤੁਹਾਨੂੰ ਸ਼ਾਇਦ ਆਧਾਰ ਕਾਰਡ ਤੇ ਜਾਂ ਊਂ ਸਿੱਧੇ ਵੀ ਮਿਲ ਸਕਦੇ ਆ, ਕਿਉਂਕਿ ਸਾਰਾ ਬੂਟਾ ਬਾਈ ਯੂਨੀਵਰਸਿਟੀ ਦਾ ਆਨਲਾਈਨ ਨੈੱਟ 'ਚ ਹੁੰਦਾ। ਆਪਣੇ ਬਾਗ ਨੂੰ ਬਾਈ ਜੀ ਫਰੂਟ ਵੀ ਆਇਆ ਤੇ ਬਾਕੀ ਨੇਰੀਆਂ ਨੇ ਆਹ ਦੋਵਾਂ ਤਿੰਨਾਂ ਦਿਨਾਂ 'ਚ ਨੁਕਸਾਨ ਵੀ ਬੜਾ ਕੀਤਾ। ਆਹ ਤੁਹਾਨੂੰ ਦਿਖਾ ਦਈਏ ਫਰੂਟ ਜਿਹੜਾ ਇਹ ਬਣਿਆ ਪਿਆ ਸੀ। ਆਹ ਨੇਰੀਆਂ ਨੇ ਬਾਈ ਐ ਥੱਲੇ ਬਹੁਤ ਇਹਦਾ ਨੁਕਸਾਨ ਕੀਤਾ, ਕਿਉਂਕਿ ਤਾਈਓ ਬਾਈ ਜੀ ਇਹਦੇ ਜਿਹੜੇ ਬਾਗ ਆ ਉਹ ਲੋਕ ਨਹੀਂ ਲਾਉਂਦੇ, ਡਰਦੇ ਵੀ ਇਹਦਾ ਆਹ ਚੀਜ਼ ਨੁਕਸਾਨ ਨੇਰੀਆਂ ਕਰਦੀਆਂ। ਕਿਉਂਕਿ ਜਿਵੇਂ ਜਿਵੇਂ ਇਹ ਮੋਟਾ ਹੁੰਦਾ ਜਾਂਦਾ ਜੀ, ਇਹਦੀ ਜਿਹੜੀ ਕੰਡੀ ਆ ਉਹ ਹੁੰਦੀ ਆ ਬਰੀਕ ਜ਼ਿਆਦਾ। ਜਦੋਂ ਵੀ ਇਹਨੂੰ ਕੋਈ ਹਵਾ ਦਾ ਪ੍ਰੈਸ਼ਰ ਵੱਜਦਾ ਤਾਂ ਪ੍ਰੈਸ਼ਰ ਵੱਜਦਾ ਤਾਂ ਨਾਲ ਦੀ ਨਾਲ ਜਿਹੜਾ ਮਾਲ ਆ ਥੱਲੇ ਡਿੱਗ ਪੈਂਦਾ। ਆ ਤੁਸੀਂ ਢੇਰੀਆਂ ਦੇਖ ਸਕਦੇ ਹੋ, ਪਹਿਲਾਂ ਦਾ ਡਿੱਗਿਆ ਹੋਇਆ ਮਾਲ ਆ ਤੇ ਇਹ ਇਸ ਤਰ੍ਹਾਂ ਵੀ ਰੰਗ ਜਿਹਾ ਫੜ ਗਿਆ ਹੁਣ। ਇਹ ਹਜੇ ਵੀ ਹੋ ਸਕਦਾ ਵੀ ਖਰਾਬ ਨਹੀਂ ਹੋਇਆ ਪਰ ਢਿੱਲਾ ਜਿਹਾ ਹੋ ਗਿਆ, ਕੰਮ ਆ ਵੀ ਸਕਦਾ ਪਰ ਇਹਦੇ ਵਿੱਚ ਮਿਠਾਸ ਨਹੀਂ ਬਣਨੀ। ਆ ਸਾਰੇ ਤੁਸੀਂ ਦੇਖ ਸਕਦੇ ਹੋ ਥੱਲੇ ਡਿੱਗਿਆ ਹੋਇਆ। ਅੱਜ ਤੁਹਾਨੂੰ ਫਰੂਟ ਵੀ ਵਿਖਾ ਦਈਏ ਜਿਹੜਾ ਇਹਨੂੰ ਆਲੂ ਬੁਖਾਰੇ ਨੂੰ ਆਇਆ। ਆਹ ਦੇਖੋ ਤੁਸੀਂ ਜੀ ਆਲੂ ਬੁਖਾਰੇ ਨੂੰ ਜਿਹੜਾ ਫਰੂਟ ਆਇਆ, ਫਰੂਟ ਆਇਆ ਵੀ ਬਹੁਤ ਆ। ਇਹ ਫਰੂਟ ਕਿਉਂ ਆਇਆ? ਇਹ ਬਾਈ ਜੀ ਜਿਹੜੀ ਸਾਡੀ ਲਾਈਨ ਆ ਬਾਗ ਦੀ ਵਿਚਾਲੇ ਵਾਲੀ ਲਾਈਨ ਆ ਗਈ। ਜਿਹੜੀਆਂ ਸਾਈਡਾਂ ਵਾਲੇ ਬੂਟੇ ਤੇ ਸਾਈਡਾਂ ਵਾਲੀਆਂ ਲਾਈਨਾਂ, ਉਹਨਾਂ ਨੂੰ ਹਵਾ ਦਾ ਜਿਹੜਾ ਪ੍ਰੈਸ਼ਰ ਆ ਉਹ ਜ਼ਿਆਦਾ ਪੈਂਦਾ। ਜ਼ਿਆਦਾ ਪੈਣ ਦੇ ਕਰਕੇ ਇਹਦਾ ਨੁਕਸਾਨ ਆ ਜਿਹੜਾ ਡਿੱਗਣ ਦਾ ਉਹ ਜ਼ਿਆਦਾ ਹੁੰਦਾ। ਤੇ ਇਸ ਤਰ੍ਹਾਂ ਜਿਹੜਾ ਅਸੀਂ ਇਹ ਇਹਨੂੰ ਭੀੜਾ ਕੀਤਾ ਬਾਗ ਨੂੰ, ਵੀ ਥੋੜ੍ਹਾ ਜਿਹਾ ਜਿਹੜੀਆਂ ਅੰਦਰਲੀਆਂ ਲਾਈਨਾਂ ਦਾ ਨੁਕਸਾਨ ਨਾ ਹੋਵੇ। ਹੁਣ ਗੱਲ ਕਰਾਂਗੇ ਜੀ, ਕਈ ਭਰਾਵਾਂ ਦੇ ਫੋਨ ਆਏ ਸੀਗੇ ਵੀ ਇਹਨੂੰ ਜਿਹੜਾ ਪਕਾਉਣ ਦਾ ਤਰੀਕਾ ਉਹ ਕਿਵੇਂ ਆ, ਵੀ ਉੱਤੇ ਹੀ ਤੁਸੀਂ ਪਕਾਉਣੇ ਆ ਕਿ ਇਹਨੂੰ ਤੁਸੀਂ ਕੋਈ ਰੱਦੀ ਵਗੈਰਾ ਲਾਉਣੇ ਆ। ਉਹ ਤੁਹਾਨੂੰ ਦਿੰਨੇ ਆ ਜਾਣਕਾਰੀ ਬਾਈ ਜੀ। ਆਹ ਹੁਣ ਜਿਵੇਂ ਆਪਣੇ ਜੀ ਆਲੂ ਬੁਖਾਰਾ ਲੱਗਾ ਆ, ਜਿਵੇਂ ਜਿਵੇਂ ਕੱਚਾ ਹੁੰਦਾ ਜਾਂਦਾ, ਆਹ ਤੁਹਾਨੂੰ ਦਿਖਾ ਦਈਏ ਵੀ ਜਿਹੜਾ ਇਸ ਕੰਡੀਸ਼ਨ ਦੇ ਵਿੱਚ ਆ ਗਿਆ। ਆਹ ਤਾਂ ਹਜੇ ਤਿਆਰ ਹੋਇਆ ਪਿਆ, ਇਹਨੂੰ ਕੋਲ ਨੇ ਵੀ ਨੁਕਸਾਨ ਕਰਤਾ। ਐਦੋਂ ਤੁਸੀਂ ਜਿਹੜਾ ਕੱਚਾ ਹੋਊਗਾ, ਆਪਾਂ ਕਹਿ ਸਕਦੇ ਵੀ ਥੋੜ੍ਹਾ ਜਿਹਾ ਟਮਾਟਰ ਵਾਂਗੂ ਗਦਰਾ। ਮੈਂ ਕੁਛ ਕੁ ਬੂਟਿਆਂ ਦੇ ਵਿੱਚ ਅੱਜ ਗੇੜਾ ਦਿੱਤਾ, ਇਹਦੀ ਤਿਆਰੀ ਆ, ਕਿਉਂਕਿ ਇੱਕ ਹਫ਼ਤੇ ਦੀ ਫਸਲ ਆ ਬਾਈ ਜੀ ਇਹ। ਇੱਕ ਹਫ਼ਤੇ ਦੇ ਵਿੱਚ ਇਹਨੇ ਆਹ ਰੰਗ ਤੁਹਾਨੂੰ ਵਿਖਾ ਦਈਏ, ਉਹ ਤਾਂ ਲੱਗਾ ਹੋਇਆ ਜਿਹੜਾ, ਉਹ ਜਿਵੇਂ ਰੰਗ ਟਮਾਟਰ ਵਾਂਗੂ ਗਦਰਾ ਜਿਹਾ ਹੋ ਗਿਆ। ਅੱਜ ਕੁਛ ਕੁ ਬੂਟਿਆਂ ਦੇ ਵਿੱਚ ਜਿਹੜੇ ਕੁਛ ਘਰੇ ਲੱਗੇ ਸੀ ਬੂਟੇ, ਆਪਾਂ ਉਹਨਾਂ ਤੋਂ ਤੋੜਿਆ ਤੇ ਆਪਾਂ ਬਾਹਲੇ ਵੱਡੇ ਭਾਂਡੇ 'ਚ ਨਹੀਂ ਪਾਇਆ ਕਿਉਂਕਿ ਘਰੇ ਡੱਬਾ ਪਿਆ ਸੀ। ਆਹ ਡੱਬੇ ਦੇ ਵਿੱਚ ਬਾਈ ਜੀ ਇਸ ਕੰਡੀਸ਼ਨ ਦੇ ਵਿੱਚ ਜਿਹੜਾ ਆਲੂ ਬੁਖਾਰਾ ਹੈ, ਆ ਤੁਹਾਨੂੰ ਦਿਖਾ ਦਈਏ ਵੀ ਇਸ ਤਰ੍ਹਾਂ ਜਿਹੜਾ ਟਮਾਟਰ ਵਾਂਗੂ ਇਹ ਗਦਰਾ ਹੋਊਗਾ। ਉਹਨੂੰ ਤੁਸੀਂ ਹੌਲੀ ਕੁ ਦਿਨੇ ਤੋੜੋ, ਤੋੜ ਕੇ ਜੇ ਤਾਂ ਕੋਈ ਵੱਧ ਤੁਹਾਡੇ ਕੋਲੇ ਫਰੂਟ ਆ ਤਾਂ ਤੁਸੀਂ ਕਰੇਟੀ ਜਾਂ ਕਰੇਟ ਦੇ ਚ ਲਾ ਸਕਦੇ ਹੋ। ਆ ਮੇਰੇ ਕੋਲੇ ਇੱਕ ਤਕਰੀਬਨ ਕੋਈ ਆਹ ਪੰਦਰਾਂ ਵੀਹ ਪੀਸ ਸੀਗੇ ਅੱਜ। ਆ ਬਰਫੀ ਵਾਲਾ ਡੱਬਾ ਸੀਗਾ, ਆਪਾਂ ਉਹਦੇ 'ਚ ਰੱਦੀ ਲਾ ਕੇ ਤੇ ਰੱਦੀ ਲਾ ਕੇ ਬਾਈ ਜੀ ਇਹਨੂੰ ਇਸ ਤਰ੍ਹਾਂ ਅਠਾਈਆਂ ਤੋਂ ਤੀਹਾਂ ਘੰਟਿਆਂ ਵਾਸਤੇ ਬੰਦ ਕਰ ਦਿਓ। ਜਦੋਂ ਤੁਸੀਂ ਖੋਲੋਗੇ ਤੁਹਾਨੂੰ ਇਹ ਜਮਾਂ ਐ ਰੈਡੀ ਮਿਲੂਗਾ, ਜਿਵੇਂ ਆ ਗੁਲਾਬ ਜਾਮਣ ਦੀਂਦੀ ਆ, ਇਸੇ ਤਰ੍ਹਾਂ ਹੀ ਆਲੂ ਬੁਖਾਰਾ ਦਿਸੂਗਾ ਵਿੱਚ। ਆ ਜਿਹੜਾ ਲੂੰ ਆ ਉਵੇਂ ਲੂੰ ਆਊਗਾ, ਜਿਵੇਂ ਆਪਣੀ ਗੁਲਾਬ ਜਾਮਣ ਤੇ ਨਾਰੀਅਲ ਦਾ ਬਰੂਦਾ ਪਾਉਂਦੇ ਹੁੰਦੇ ਆ, ਉਸੇ ਤਰ੍ਹਾਂ ਇਹਦਾ ਵੀ ਉਵੇਂ ਬਾਈ ਲੂੰ ਨਿਕਲੂਗਾ ਜਦੋਂ ਇਹ ਤਿਆਰ ਹੋ ਗਿਆ। ਇਹ ਜਿੱਦਣ ਬਾਈ ਜੀ ਤਿਆਰ ਹੋ ਗਿਆ, ਅੱਜ ਆਪਾਂ ਜੀ ਪੈਕਿੰਗ ਕਰਤੀ ਆ, ਬੰਦ ਕਰਤਾ ਇਹਨੂੰ। ਜਦੋਂ ਤਿਆਰ ਹੋ ਗਿਆ ਆਪਾਂ ਸਾਰੇ ਭਰਾਵਾਂ ਨੂੰ ਦਿਖਾਵਾਂਗੇ ਵੀ ਕਿਵੇਂ ਤਿਆਰ ਹੋਇਆ। ਜਮਾਂ ਬਾਈ ਜੀ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਸਿਰਫ ਇੱਕੋ ਸਪਰੇਅ ਇਹਨੂੰ ਆਪਾਂ ਜਿਹੜੀ ਲਾਉਨੇ ਆ ਮੱਛਰ ਮੁੱਛਰ ਤੋਂ ਤਾਂ ਤੇਲੇ ਵਾਲੀ, ਹੋਰ ਇਹਨੂੰ ਕੋਈ ਸਪਰੇਅ ਨਹੀਂ। ਨੁਕਸਾਨ ਵੀ ਕੋਈ ਹੈ ਨਹੀਂ ਇਹਦਾ, ਤੋਤਾ ਵੀ ਨਹੀਂ ਇਹਨੂੰ ਨੁਕਸਾਨ ਜ਼ਿਆਦਾ ਕਰਦਾ ਗਾ, ਬਸ ਸਿਰਫ ਜਿਹੜਾ ਨੁਕਸਾਨ ਆ ਹਨੇਰੀਆਂ ਕਰਦੀਆਂ। ਤੇ ਬਹੁਤ ਸੋਹਣੀ ਵਰਾਇਟੀ ਆ। ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਘਰ ਵਾਸਤੇ ਪੰਜ ਚਾਰ ਬੂਟੇ ਆ ਜਿਹੜੇ ਤੁਸੀਂ ਬਾਈ ਜੀ ਉਹ ਆਪਦੇ ਘਰ ਵਾਸਤੇ ਜ਼ਰੂਰ ਲਾਓ। ਬੜੀ ਵਧੀਆ ਵਰਾਇਟੀ ਆ, ਸੱਤਾਂ ਕੁ ਦਿਨਾਂ ਦੀ ਫਸਲ ਆ ਇਹ, ਕੋਈ ਜ਼ਿਆਦਾ ਲੰਮਾ ਚੌੜਾ ਇਹਦਾ ਕੰਮ ਨਹੀਂਗਾ ਤੇ ਕੋਈ ਜ਼ਿਆਦਾ ਕੋਈ ਰੇਹ ਸਪਰੇਅ ਵੀ ਹੈ ਨਹੀਂਗੀ ਜਿਹੜੀ ਇਹ ਆਪਾਂ ਨੂੰ ਦੇਣੀ ਪਵੇ। ਤੇ ਇਹ ਆਪਾਂ ਵਰਾਇਟੀ ਜਿਹੜੀ ਅੱਜ ਕੀਤੀ ਆ ਜੀ ਡੱਬੇ 'ਚ ਬੰਦ, ਤੁਹਾਨੂੰ ਕਰਾਂਗੇ ਸ਼ੇਅਰ ਤੇ ਦੇਵਾਂਗੇ ਪੂਰੀ ਜਾਣਕਾਰੀ ਫਿਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।